ਜਥੇਦਾਰ ਸਰਦਾਰ ਮੁਖਤਿਆਰ ਸਿੰਘ ਭੁੱਲਰ ਜੀ ਦੀ ਸਾਲਾਨਾ ਮਿੱਠੀ ਯਾਦ ਨੂੰ ਸਮਰਪਿਤ ਵਿਸ਼ਾਲ ਖੂਨਦਾਨ ਕੈਂਪ ਗੁਰਦੁਆਰਾ ਤੂਤ ਸਾਹਿਬ, ਸੁਲਤਾਨਵਿੰਡ ਰੋਡ, ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਲਗਾਇਆ ਗਿਆ। ਇਸ ਕੈਂਪ ਵਿੱਚ ਉਚੇਚੇ ਤੌਰ ਤੇ ਪਹੁੰਚੇ ਮਹਣੇ ਸਿੰਘ ਮਾੜੀ ਮੇਗਾ, ਕੌਂਸਲਰ ਵਾਰਡ ਨੰਬਰ ਬਤਾਲੀ, ਡਾਕਟਰ ਕੈਪਟਨ ਪ੍ਰਿਤਪਾਲ ਮਾਨ, ਡਾਕਟਰ ਰਚਪਾਲ ਸਿੰਘ ਭੁੱਲਰ, ਜਗਪ੍ਰੀਤ ਸਿੰਘ ਧਾਮੀ, ਪਰਮਿੰਦਰ ਸਿੰਘ, ਹਰਜੋਤ ਸਿੰਘ ਜੀ ਖਾਲਸਾ, ਗੁਰਪ੍ਰੀਤ ਸਿੰਘ, ਮਨਦੀਪ ਸਿੰਘ, ਅਰਸ਼ਪ੍ਰੀਤ ਕੌਰ, ਸਰਬਜੀਤ ਸਿੰਘ ਅਰਵੀ, ਮਹਿਤ ਮੋਹਿਤ ਸ਼ਾਰਮ। ਪੱਤਰਕਾਰ ਮਨਿੰਦਰ ਸਿੰਘ ਢਿੱਲੋਂ ਦੀ ਵਿਸ਼ੇਸ਼ ਰਿਪੋਰਟ।
Preview. Preview.
ਮੇਰਾ ਨਾਮ ਜੀ ਡਾਕਟਰ ਸਰਬਜੀਤ ਸਿੰਘ ਭੁੱਲਰ ਹੈ ਜੀ। ਅੱਜ ਦਾ ਜੋ ਵਿਸ਼ਾਲ ਕੈਂਪ ਹੈ, ਸਵਰਗੀ ਪਿਤਾ ਸਰਦਾਰ ਮੁਖਤਿਆਰ ਸਿੰਘ ਭੁੱਲਰ ਜੀ ਦੀ ਸਾਲਾਨਾ ਮਿੱਠੀ ਯਾਦ ਦੇ ਵਿੱਚ ਖਾਲਸਾ ਬਲੱਡ ਡੋਨੇਟ ਯੂਨਿਟੀ ਰਜਿਸਟਰਡ ਸ੍ਰੀ ਅੰਮ੍ਰਿਤਸਰ ਦੇ ਸਹਿਯੋਗ ਦੇ ਨਾਲ ਲਗਾਇਆ ਗਿਆ ਜੀ। ਔਰ ਅੱਜ ਦਾ ਜਿਹੜਾ ਖੂਨਦਾਨ ਕੈਂਪ ਹੈ, ਸਵੇਰੇ ਸਾਢੇ ਸੱਤ ਵਜੇ ਤੋਂ ਆਰੰਭ ਹੋ ਚੁੱਕਾ ਵਾ ਤੇ ਮੈਂ ਬਹੁਤ ਥੈਂਕਸਫੁਲ ਹਾਂ ਇਸ ਖਾਲਸਾ ਬਲੱਡ ਡੋਨੇਟ ਯੂਨਿਟੀ ਦਾ, ਜਿਨ੍ਹਾਂ ਨੇ ਸਾਨੂੰ ਇਸ ਚੰਗੇ ਕੰਮ ਵਾਸਤੇ ਪ੍ਰੇਰਿਤ ਕੀਤਾ, ਖਾਸ ਕਰਕੇ ਪ੍ਰਧਾਨ ਜੀ ਸਰਦਾਰ ਅਮਨਦੀਪ ਸਿੰਘ ਜੀ, ਸਰਦਾਰ ਹਰਜੋਤ ਸਿੰਘ ਜੀ ਖਾਲਸਾ, ਸਰਦਾਰ ਜਗਪ੍ਰੀਤ ਸਿੰਘ ਜੀ ਧਾਮੀ, ਤੇ ਜਿਨ੍ਹਾਂ ਨੇ ਸਾਨੂੰ ਇਸ ਚੰਗੇ ਕੰਮ ਵਾਲੇ ਪ੍ਰੇਰਿਤ ਕੀਤਾ। ਔਰ ਸਾਡਾ ਜਿਹੜਾ ਭੁੱਲਰ ਪਰਿਵਾਰ ਔਰ ਜਥੇਦਾਰ ਮੋਹਨ ਸਿੰਘ ਜੀ ਮਾੜੀ ਮੇਗਾ ਕੌਂਸਲ ਸਾਹਿਬ ਦੇ ਸਹਿਯੋਗ ਦੇ ਨਾਲ ਜਿਹੜਾ ਕੈਂਪ ਚੱਲ ਰਿਹਾ ਜੀ।
ਸਰ, ਕਿੰਨੇ ਸਾਲਾਂ ਤੋਂ ਤੁਸੀਂ ਇਹ ਉਪਰਾਲਾ ਕਰ ਰਹੇ ਹੋ?
ਇਹ ਅੱਠਵਾਂ ਵਿਸ਼ਾਲ ਖੂਨਦਾਨ ਕੈਂਪ ਹੈਗਾ ਜੀ, ਜਿਹੜਾ ਹਰ ਸਾਲ ਫਰਵਰੀ ਮਹੀਨੇ 'ਚ ਹੀ ਲੱਗਦਾ ਫਾਦਰ ਸਾਹਿਬ ਦੀ ਯਾਦ ਦੇ ਵਿੱਚ, ਔਰ ਅੱਗੇ ਵੀ ਇਹ ਇਸ ਤਰ੍ਹਾਂ ਹੀ ਕੈਂਪ ਜਿਹੜਾ ਨਿਰੰਤਰ ਜਾਰੀ ਰਹੇਗਾ। ਔਰ ਮੈਂ ਨੌਜਵਾਨਾਂ ਨੂੰ ਅਪੀਲ ਕਰਦਾ, ਨੌਜਵਾਨ ਭੈਣਾਂ ਤੇ ਵੀਰਾਂ ਨੂੰ, ਕਿ ਵੱਧ ਤੋਂ ਵੱਧ ਇਸ ਖੂਨਦਾਨ ਕਰਿਆ ਕਰੋ, ਤਾਂ ਕਿ ਖੂਨਦਾਨ ਦੇਣ ਦੇ ਨਾਲ ਕਿਸੇ ਲੋੜਵੰਦ ਦੀ ਜ਼ਿੰਦਗੀ ਬਚ ਸਕਦੀ ਹੈ ਔਰ ਇਸ ਤੋਂ ਵੱਡਾ ਕੋਈ ਦਾਨ ਨਹੀਂ ਹੈ। ਹਰ ਕੋਈ ਦਾਨ ਕਰਦਾ, ਜਿੱਦਾਂ ਜਿੱਦਾਂ ਕਿਸੇ ਦਾ ਰੁਝੇਵਾਂ, ਕੋਈ ਕੱਪੜਾ ਦਾਨ ਕਰਦਾ ਹੈ, ਕੋਈ ਆਟਾ ਦਾਨ ਕਰਦਾ ਹੈ, ਕੋਈ ਪੈਸੇ ਦਿੰਦਾ ਵਾ। ਸੋ ਸਾਡੀ ਸੁਸਾਇਟੀ ਨੇ ਜਿਹੜਾ ਸਾਨੂੰ ਇਸ ਕੰਮ ਵੱਲ ਚੁਣਿਆ, ਮੈਂ ਬਹੁਤ ਬਹੁਤ ਧੰਨਵਾਦ ਖਾਲਸਾ ਬਲੱਡ ਯੂਨਿਟੀ ਦੇ ਮੈਂਬਰਾਂ ਦਾ ਜੀ।
ਹੁਣ ਤੱਕ ਕਿੰਨੇ ਕੁ ਲੋਕਾਂ ਨੇ ਬਲੱਡ ਡੋਨੇਟ ਕੀਤਾ?
ਇੱਕ ਸੌ ਹੰਡਰਡ ਤੋਂ ਪਲੱਸ ਹੋ ਚੁੱਕਾ ਜੀ। ਸਾਢੇ ਸੱਤ ਵਜੇ ਤੋਂ ਕੈਂਪ ਸਟਾਰਟ ਆ। ਬਾਕੀ ਉਮੀਦ ਕਰਦੇ ਹਾਂ ਕਿ ਕਾ- ਜਿਹੜਾ ਹਜ਼ਾਰ ਤੋਂ ਪਲੱਸ ਜਿਹੜਾ ਡੋਨਰ ਇੱਥੇ ਜਿਹੜੇ ਆਉਣਗੇ ਔਰ ਬਲੱਡ ਡੋਨੇਟ ਕਰਨਗੇ, ਜਿਹੜਾ ਆਪਣਾ ਸੇਵਾ 'ਚ ਜਿਹੜਾ ਯੋਗਦਾਨ ਹਿੱਸਾ ਪਾਉਣਗੇ ਜੀ।
ਹਾਂਜੀ ਵੀ, ਆਪਣਾ ਨਾਮ ਦੱਸ ਕੇ ਜਿਹੜਾ ਕੈਂਪ ਲਗਾਇਆ।
ਮੇਰਾ ਨਾਮ ਜਗਪ੍ਰੀਤ ਸਿੰਘ ਧਾਮੀ। ਜਥੇਦਾਰ ਸਰਦਾਰ ਮੁਖਤਿਆਰ ਸਿੰਘ ਭੁੱਲਰ ਦੀ ਸਾਲਾਨਾ ਮਿੱਠੀ ਯਾਦ ਵਿੱਚ ਜੋ ਖਾਲਸਾ ਬਲੱਡ ਡੋਨੇਟ ਯੂਨਿਟੀ ਰਜਿਸਟਰਡ ਸ਼੍ਰੀ ਅੰਮ੍ਰਿਤਸਰ ਸਾਹਿਬ ਵੱਲੋਂ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ, ਇਹ ਅੱਠਵਾਂ ਖੂਨਦਾਨ ਕੈਂਪ ਹੈ।
ਸਾਡੀ ਸੁਸਾਇਟੀ ਵੱਲੋਂ ਲਗਾਤਾਰ ਖੂਨਦਾਨ ਕੈਂਪ ਚੱਲਦੇ ਨੇ, ਪਰ ਜਿਹੜਾ ਇਹ ਵਾਲਾ ਕੈਂਪ ਆ, ਇਹ ਇੱਕ ਖਾਸ ਕੈਂਪ ਹੁੰਦਾ ਹੈ। ਇਹ ਸਾਡੇ ਸੋ ਸੰਸਥਾ ਦੇ ਜਿਹੜੇ ਮੈਂਬਰ ਨੇ ਡਾਕਟਰ ਸਰਬਜੀਤ ਸਿੰਘ ਭੁੱਲਰ, ਉਹਨਾਂ ਦੇ ਫਾਦਰ ਸਾਹਿਬ ਦੀ ਯਾਦ ਨੂੰ ਸਮਰਪਿਤ, ਜਿਨ੍ਹਾਂ ਦਾ ਨਾਮ ਸਰਦਾਰ ਜਥੇਦਾਰ ਸਰਦਾਰ ਮੁਖਤਿਆਰ ਸਿੰਘ ਭੁੱਲਰ ਹੈ, ਉਹਨਾਂ ਦੀ ਯਾਦ ਵਿੱਚ ਇਹ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਜਾ ਰਿਹਾ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਨੂੰ ਬੜਾ ਵਧੀਆ ਹੁੰਗਾਰਾ ਮਿਲ ਰਿਹਾ ਇਸ ਕੈਂਪ ਦੇ ਵਿੱਚ, ਜਿੱਥੇ ਕਿ ਅਸੀਂ ਪਿਛਲੇ ਸਾਲ ਨੌ ਸੌ ਬਾਈ ਯੂਨਿਟ ਕਲੈਕਟ ਕੀਤੇ ਸੀ, ਇਸ ਸਾਲ ਸਾਨੂੰ ਗਿਆਰਾਂ ਸੌ ਯੂਨਿਟ ਦੀ ਕਰਨ ਦੀ ਆਸ ਆ। ਤੇ ਜਿਹੜਾ ਵੀ ਇਹ ਖੂਨਦਾਨ ਕੀਤਾ ਜਾ ਰਿਹਾ ਵਾ, ਜਿੰਨੇ ਵੀ ਇੱਥੇ ਮੈਂਬਰਸ ਨੇ, ਡੋਨਰਸ ਨੇ, ਇਹ ਖੂਨਦਾਨ civil hospital Amritsar, civil hospital Ajnala, medical college ਦੀ team, civil hospital Tarn Taran, civil hospital Patti ਤੇ ਪ੍ਰਾਈਵੇਟ ਟੀਮਾਂ ਦੇ ਸਹਿਯੋਗ ਦੇ ਨਾਲ ਇਹ ਕੈਂਪ ਜਿਹੜਾ ਲਗਾਇਆ ਜਾ ਰਿਹਾ। ਇਹ ਬਲੱਡ ਉਹਨਾਂ ਨੂੰ ਦਿੱਤਾ ਜਾਏਗਾ ਲੋੜ ਪੈਣ ਦੇ ਉੱਤੇ, ਥੈਲਾਸੀਮੀਆ ਬੱਚਿਆਂ ਨੂੰ ਜਾਂ ਗਰਭਵਤੀ ਮਹਿਲਾਵਾਂ ਨੂੰ ਜਾਂ ਕਿਸੇ ਵੀ ਮਰੀਜ਼ ਨੂੰ ਜਿਹੜਾ ਕਿ ਲੋੜਵੰਦ ਹੋਏਗਾ, ਜਿਹਨੂੰ ਖੂਨ ਦੀ ਲੋੜ ਪਏਗੀ, ਸਮੇਂ-ਸਮੇਂ ਦੇ ਉੱਤੇ ਸੰਸਥਾ ਵੱਲੋਂ ਉਹਨਾਂ ਨੂੰ ਖੂਨ ਮੁਹੱਈਆ ਕਰਵਾਇਆ ਜਾਏਗਾ।
ਹੁਣ ਤੱਕ ਕਿੰਨੇ ਕੁ ਲੋਕਾਂ ਨੇ ਬਲੱਡ ਡੋਨੇਟ ਕੀਤਾ?
ਇਸ ਟਾਈਮ ਸੌ ਤੋਂ ਜ਼ਿਆਦਾ ਜਿਹੜੇ ਇੱਥੇ ਡੋਨਰ ਨੇ ਬਲੱਡ ਡੋਨੇਟ ਕਰ ਚੁੱਕੇ ਨੇ। ਅਜੇ ਕੈਂਪ ਸਟਾਰਟ ਹੀ ਹੋਇਆ, ਬੜਾ ਵਧੀਆ ਰਿਸਪਾਂਸ ਮਿਲਿਆ ਸਟਾਰਟਿੰਗ ਦੇ ਵਿੱਚ ਹੀ, ਤੇ ਮੈਨੂੰ ਲੱਗਦਾ ਹੈ ਵੀ ਜਿਹੜਾ ਸਾਡਾ ਟੀਚਾ ਹੈ ਗਿਆਰਾਂ ਸੌ ਯੂਨਿਟ ਦਾ, ਉਹ ਅਸੀਂ ਸਮੇਂ ਤੋਂ ਪਹਿਲਾਂ ਹੀ ਕੰਪਲੀਟ ਕਰ ਲਵਾਂਗੇ।
ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਨੌਜਵਾਨਾਂ ਨੂੰ ਇਹ ਅਪੀਲ ਕਰਾਂਗੇ ਵੀ ਜਿਸ ਤਰ੍ਹਾਂ ਅੱਜ ਕੱਲ੍ਹ ਨਸ਼ੇ ਦਾ ਬੜਾ ਜ਼ਿਆਦਾ ਰੁਝਾਨ ਹੋਇਆ ਨੌਜਵਾਨਾਂ ਨੂੰ, ਮੇਰੀ ਹੱਥ ਜੋੜ ਕੇ ਉਹਨਾਂ ਨੂੰ ਇਹੋ ਹੀ ਅਪੀਲ ਹੈ ਕਿ ਨਸ਼ੇ ਦੇ ਵਿੱਚੋਂ ਨਿਕਲ ਕੇ ਅਸੀਂ ਕਿਸੇ ਵੀ ਸੰਸਥਾ ਦੇ ਨਾਲ ਜੁੜੀਏ, ਚਾਹੇ ਉਹ ਖੂਨਦਾਨ ਦਾ ਕੰਮ ਕਰ ਰਹੀ ਹੈ, ਚਾਹੇ ਕੋਈ ਰਾਸ਼ਨ ਦੀ ਸੇਵਾ ਕਰ ਰਹੀ ਹੈ, ਚਾਹੇ ਕੋਈ ਦਵਾਈਆਂ ਦੀ ਸੇਵਾ ਕਰ ਰਹੀ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਸੇਵਾ ਕਰ ਰਹੀ ਹੈ। ਨੌਜਵਾਨਾਂ ਨੂੰ ਇਹੋ ਅਪੀਲ ਹੈ ਕਿ ਚੰਗੇ ਕਾਰਜਾਂ ਦੇ ਨਾਲ ਜੁੜੋ, ਭਲਾਈ ਦੇ ਕੰਮਾਂ 'ਚ ਹਿੱਸਾ ਪਾਓ, ਸਮਾਜ ਸੇਵੀ ਬਣੋ, ਸੰਸਥਾਵਾਂ ਦੇ ਨਾਲ ਜੁੜੋ ਤਾਂ ਜੋ ਕਿਸੇ ਦਾ ਭਲਾ ਕੀਤਾ ਜਾ ਸਕੇ।
ਨਾਮ ਦੱਸ ਕੇ ਬਲੱਡ ਕੈਂਪ ਬਾਰੇ ਦੱਸੋ।
ਜੀ, ਮੇਰਾ ਨਾਮ ਪਰਮਿੰਦਰ ਸਿੰਘ ਬਤਰਾ ਜੀ।
ਹਾਂਜੀ, ਤੇ
ਇਹ ਬਲੱਡ ਡੋਨੇਸ਼ਨ ਕੈਂਪ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲਗਾਇਆ ਜਾ ਰਿਹਾ ਹੈ। ਇਹ ਸਾਡੇ ਜਥੇਦਾਰ ਮੁਖਤਿਆਰ ਸਿੰਘ ਜੀ ਭੁੱਲਰ ਦੀ ਸਾਲਾਨਾ ਮਿੱਠੀ ਯਾਦ ਵਿੱਚ ਹਰ ਸਾਲ ਖਾਲਸਾ ਬਲੱਡ ਡੋਨੇਸ਼ਨ ਸੁਸਾਇਟੀ ਦੇ ਸਹਿਯੋਗ ਨਾਲ ਲੱਗਦਾ ਹੈ।
ਕਿੰਨੇ ਸਾਲਾਂ ਤੋਂ ਲੱਗ ਰਿਹਾ?
ਜੀ, ਅੱਠ ਸਾਲਾਂ ਤੋਂ ਲਗਾਤਾਰ ਇਹ ਕੈਂਪ ਲੱਗ ਰਿਹਾ। ਗੁਰੂ ਮਹਾਰਾਜ ਦੀ ਕਿਰਪਾ ਰਹੀ ਤੇ ਅੱਗੇ ਵੀ ਇਹ ਕੈਂਪ ਲਗਾਤਾਰ ਲੱਗਦਾ ਰਹੇਗਾ।